ਗੁਰਨਾਮ ਜੀ, ਕੀ ਕਹੋਗੇ ਜੀ? ਫਿਲਮ ਦਾ ਟ੍ਰੇਲਰ ਵੀ ਦੇਖਿਆ ਔਰ ਫਿਲਮ ਲੈ ਕੇ ਆਏ ਹੋ, ਕੀ ਖਾਸ ਹੈ?
ਮੈਂ ਮਾਈਕ 'ਚ ਬੋਲਾਂ ਉੱਦਾਂ?
ਐਦਾਂ ਹੀ ਬੋਲ ਦਿਓ ਜੀ।
ਹਾਂ, ਸੋ ਅਸੀਂ ਪਹੁੰਚੇ ਹਾਂ ਜੀ ਅੱਜ, ਅਸੀਂ ਚਾਰ ਸ਼ਹਿਰਾਂ ਦੇ ਵਿੱਚ ਟ੍ਰੇਲਰ ਦਾ ਪ੍ਰੀਮੀਅਰ ਕਰ ਰਹੇ ਹਾਂ। ਇਹ ਪਹਿਲੀ ਵਾਰੀ ਹੋ ਰਿਹਾ ਪੰਜਾਬੀ ਫਿਲਮ ਇੰਡਸਟਰੀ 'ਚ, ਤੇ ਅੱਜ ਅਸੀਂ ਪਹੁੰਚ ਇਹ ਵਾਲਾ ਸੈਸ਼ਨ ਆਪਾਂ ਲੁਧਿਆਣਾ ਕਰ ਰਹੇ ਹਾਂ।
ਹੂੰ
ਇਹ ਰੋਜ਼ ਰੋਜ਼ੀ ਤੇ ਗੁਲਾਬ ਫਿਲਮ ਦਾ ਟਾਈਟਲ ਹੈ। ਤੁਸੀਂ ਸਾਰਿਆਂ ਨੇ ਟ੍ਰੇਲਰ ਦੇਖ ਲਿਆ, ਕੱਲ੍ਹ ਨੂੰ ਸਵੇਰੇ ਟ੍ਰੇਲਰ ਰਿਲੀਜ਼ ਹੋ ਜਾਣਾ। ਇਹ ਫਿਲਮ ਨੂੰ ਲਿਖਿਆ ਪ੍ਰੀਤ ਸੰਘਰੇੜੀ ਨੇ, ਡਾਇਰੈਕਟ ਕੀਤਾ ਮਨਵੀਰ ਬਰਾੜ ਤੇ ਪ੍ਰੋਡਿਊਸ ਕੀਤਾ ਮਨੀਸ਼ ਓਮ ਜੀ and diamond star world wide. ਔਰ ਮੇਰੇ ਨਾਲ ਸਾਡੀਆਂ ਹੀਰੋਇਨਸ ਵੀ ਨੇ। ਸੋ ਇੱਕ ਕਾਮੇਡੀ ਐਂਟਰਟੇਨਮੈਂਟ ਫਿਲਮ ਹੈ, ਲਵ, ਰੋਮਾਂਸ, ਸਾਰੀਆਂ ਚੀਜ਼ਾਂ ਅਸੀਂ ਕੋ ਇਸ ਫਿਲਮ 'ਚ ਕੀਤੀ ਹੈ ਟਰਾਈ ਕੋਸ਼ਿਸ਼।
ਹੂੰ ਜੀ, ਕੀ ਕਹਿਣਾ ਚਾਹੁੰਦੇ ਹੋ ਲੁਧਿਆਣਾ ਵਾਸੀਆਂ ਨੂੰ ਫਿਲਮ ਦੇਖਣ ਲਈ? ਤੁਸੀਂ ਅੱਜ ਉਹਨਾਂ ਨੂੰ ਬੁਲਾਇਆ ਵੀ ਟ੍ਰੇਲਰ ਦੇਖਣ ਲਈ ਅੱਗੇ।
ਜੀ ਹਾਂ, ਸਾਨੂੰ ਲੱਗਦਾ ਕਿ ਯਾਰ ਆਪਾਂ ਨੂੰ ਇਹ ਸਾਡੇ ਬਹੁਤ ਖਾਸ ਸਰੋਤੇ ਨੇ ਜਿਹੜੇ ਹਰ ਪੋਸਟ 'ਤੇ ਕਮੈਂਟ ਕਰਦੇ ਨੇ, ਬਹੁਤ ਫੋਲੋ ਕਰਦੇ ਨੇ। ਸਾਨੂੰ ਸੀਗਾ ਕਿ ਅਸੀਂ ਟ੍ਰੇਲਰ ਇਹਨਾਂ ਦੇ ਵਿੱਚ ਰਿਲੀਜ਼ ਕਰੀਏ ਕਿਉਂਕਿ ਫਿਲਮ ਇਹਨਾਂ ਦੀ ਹੈ ਔਰ ਇਹਨਾਂ ਨੇ ਡਿਸਾਈਡ ਕਰਨਾ। ਔਰ ਅਕਸਰ ਆਪਾਂ ਗਾਣਿਆਂ ਤੋਂ, ਟ੍ਰੇਲਰ ਤੋਂ ਹੀ ਡਿਸਾਈਡ ਕਰਦੇ ਹਾਂ ਕਿ ਅਸੀਂ ਫਿਲਮ ਦੇਖਣੀ ਹੈ ਜਾਂ ਜੋ ਵੀ ਹੈ, ਹੈ ਨਾ। ਅਤੇ ਮੈਂ ਲੁਧਿਆਣਾ ਨੂੰ ਖਾਸ ਅਪੀਲ ਕਰਦਾ ਕਿਉਂਕਿ ਲੁਧਿਆਣਾ ਪੰਜਾਬ ਦਾ ਦਿਲ ਮੰਨਿਆ ਜਾਂਦਾ ਹੈ ਔਰ ਲੁਧਿਆਣੇ ਵੱਲੋਂ ਹਮੇਸ਼ਾ ਬਹੁਤ ਪਿਆਰ ਮਿਲਦਾ ਸਾਰੀਆਂ ਫਿਲਮਾਂ ਨੂੰ। ਇੱਥੇ ਫਿਲਮਾਂ ਅਕਸਰ ਸੋਲਡ ਆਊਟ ਜਾਂਦੀਆਂ। ਸੋ ਅਸੀਂ ਚਾਹੁੰਦੇ ਹਾਂ ਕਿ ਲੁਧਿਆਣਾ ਵਾਸੀ ਰੋਜ਼ ਰੋਜ਼ੀ ਤੇ ਗੁਲਾਬ ਨੂੰ ਵੀ ਭਰਪੂਰ ਪਿਆਰ ਕਰਨ।
ਕਿਤੇ ਨਾ ਕਿਤੇ ਦੇਖਣ ਨੂੰ ਲੱਗ ਰਿਹਾ ਜੀ, ਪੰਜਾਬੀ ਫਿਲਮਾਂ ਜਿਹੜੇ ਰਾਈਟਰ ਨੇ ਜਿਹੜੇ ਅਲੋਪ ਹੁੰਦੇ ਜਾ ਰਹੇ ਆ, ਬੜੀ ਮੁਸ਼ਕਿਲ ਨਾਲ ਕਹਿੰਦੇ ਸਟੋਰੀ ਮਿਲਦੀ ਹੈ ਅੱਜ ਕੱਲ੍ਹ।
ਹੂੰ
ਉਹ ਤੇ ਕਿਵੇਂ ਦੇਖਦੇ ਹੋ ਜੀ? ਕੀ ਲੱਗਦਾ ਤੁਹਾਨੂੰ ਰਾਈਟਰ?
ਨਹੀਂ, ਇਸ ਤਰ੍ਹਾਂ ਦਾ ਨਹੀਂ, ਪਤਾ ਨਹੀਂ ਕਿਉਂ ਲੱਗਦਾ ਇੱਦਾਂ, ਪਰ ਐਵੇਂ ਹੈ ਨਹੀਂ। ਬਹੁਤ ਸਾਰੇ ਨਵੇਂ ਮੁੰਡੇ, ਪ੍ਰੀਤ ਸੰਘਰੇੜੀ ਬਾਈ ਦੀ ਇਹ ਪਹਿਲੀ ਫਿਲਮ ਹੈ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਹੂੰ
ਐਵੇਂ ਅਸੀਂ ਤਾਂ ਮਤਲਬ ਪੁਰਾਣੇ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ, ਨਵੇਂ ਵੀ ਆ ਰਹੇ ਨੇ, ਸਾਰੇ ਕੰਮ ਕਰ ਰਹੇ ਆ। ਇਸ ਤਰ੍ਹਾਂ ਦਾ ਨਹੀਂ ਹੈ ਕਿ ਕਹਾਣੀਆਂ ਨਹੀਂ ਹੈਗੀਆਂ ਜਾਂ ਰਾਈਟਰਸ ਨਹੀਂ ਹੈਗੇ, ਬਸ
ਨਹੀਂ, ਫਿਲਮਾਂ ਦੇ ਵਿੱਚ ਜਿਹੜੀ ਸਟੋਰੀਆਂ ਘੁੰਮ ਕੇ ਫਿਰ ਅਗਲੀ ਫਿਲਮ 'ਚ ਉਸੇ ਤਰ੍ਹਾਂ ਦੀ ਹੁੰਦੀ, ਥੋੜ੍ਹੀ ਰਲਦੀ ਮਿਲਦੀ ਹੁੰਦੀ ਹੈ।
ਨਹੀਂ ਕਿਤੇ ਨਾ ਕਿਤੇ ਦੇਖੋ ਜੀ, ਆਫਟਰ ਆਲ ਇਹ ਵੀ ਇੱਕ ਬਿਜ਼ਨਸ ਹੈ।
ਕੰਟੈਂਟ ਨੂੰ ਦੇਖਦੇ ਹੋਏ ਕੰਟੈਂਟ।
ਸੋ ਜਿਸ ਤਰ੍ਹਾਂ ਦਾ ਸਿਨੇਮਾ ਆਡੀਅੰਸ ਪਸੰਦ ਕਰਦੀ ਹੈ, ਉਸ ਤਰ੍ਹਾਂ ਦਾ ਹੀ ਸਿਨੇਮਾ ਬਣਾਇਆ ਜਾਂਦਾ ਹੈ।
ਹੂੰ
ਐਕਸਪੈਰੀਮੈਂਟ ਕਰਨ ਦਾ ਜ਼ਿਆਦਾ ਸਕੋਪ ਹੈ ਨਹੀਂ, ਮਤਲਬ ਇਹ ਸੱਚਾਈ ਹੈ ਪੰਜਾਬ 'ਚ। ਸੋ ਸਾਰਿਆਂ ਦੀ ਉਹੀ ਕੋਸ਼ਿਸ਼ ਹੁੰਦੀ ਹੈ ਕਿ ਯਾਰ ਜਿਸ ਤਰ੍ਹਾਂ ਦਾ ਸਿਨੇਮਾ ਮਾਸ ਆਡੀਅੰਸ ਨੂੰ ਪਸੰਦ ਆਉਂਦਾ, ਉਸ ਤਰ੍ਹਾਂ ਦਾ ਹੀ ਸਿਨੇਮਾ ਬਣਾਇਆ ਜਾਵੇ।
ਸਾਊਥ ਦੀਆਂ ਫਿਲਮਾਂ ਵੀ ਪ- ਪੰਜਾਬ 'ਚ ਬਹੁਤ ਪਸੰਦ ਕਰਦੇ ਆ। ਕਿਤੇ ਨਾ ਕਿਤੇ ਦੇਖਣ ਤੁਸੀਂ ਦੇਖਿਆ ਹੋਣਾ, ਪਿੱਛੇ ਬਹੁਤ ਸਾਰੀਆਂ ਫਿਲਮਾਂ ਨੇ ਕਰੋੜਾਂ ਰੁਪਈਆ ਕਮਾਇਆ।
ਜੀ ਹਾਂ, ਬਟ ਐਕਚੁਅਲੀ ਉਹ ਨਾ ਸਿਰਫ ਦੋ ਜਾਂ ਤਿੰਨ ਨੰਬਰਸ ਹੀ ਨੇ। ਆਪਾਂ ਨੂੰ ਐਂ ਲੱਗਦਾ ਹੈ ਕਿ ਮੰਨ ਲਓ ਬਾਹੂਬਲੀ, ਉਹ ਬਾਹੂਬਲੀ ਸਿਰਫ ਪੰਜਾਬ 'ਚ ਨਹੀਂ ਚੱਲੀ, ਪੂਰੇ ਇੰਡੀਆ 'ਚ ਹਰ ਜਗ੍ਹਾ 'ਤੇ ਚੱਲੀ ਜਾਂ ਵਰਲਡ ਵਾਈਡ ਚੱਲੀ। ਸੋ ਕਿਸੇ ਇੱਕ ਫਿਲਮ ਦਾ ਐਗਜ਼ਾਮਪਲ ਦੇ ਕੇ ਆਪਾਂ ਪੂਰੇ ਪੰਜਾਬੀ ਸਿਨੇਮਾ ਨਾਲ ਕੰਪੀਟੀਸ਼ਨ ਨਹੀਂ ਕਰ ਸਕਦੇ।
ਹੂੰ
ਸੋ ਪੰਜਾਬੀ ਸਿਨੇਮਾ ਤੁਸੀਂ ਨੱਬੇ ਪਰਸੈਂਟ ਫਿਲਮਾਂ ਕਿਸ ਤਰ੍ਹਾਂ ਦੀਆਂ ਚੱਲੀਆਂ ਔਰ ਕਿਸ ਤਰ੍ਹਾਂ ਦੀਆਂ ਬਣੀਆਂ, ਆਪਾਂ ਉਹਨਾਂ ਦੀ ਗੱਲ ਕਰਦੇ।
ਕਿੰਨਵੀਂ ਫਿਲਮ ਆ ਤੁਹਾਡੀ ਇਹ?
ਮੈਂ ਗਿਣੀਆਂ ਨਹੀਂ ਯਾਰ।
ਕਿੰਨੇ ਸੌਂਗ ਆ ਸਰ ਇਹ 'ਚ?
ਹਾਂਜੀ, ਫਿਲਮ ਦੇ ਵਿੱਚ ਪੰਜ ਗਾਣੇ, ਗਾਣੇ ਵੀ ਨਹੀਂ ਗਿਣੇ ਵੈਸੇ, ਪੰਜ ਨੇ ਸ਼ਾਇਦ।
ਠੀਕ ਹੈ।
ਛੇ ਨੇ।
ਤੇ ਉਮੀਦ ਕੀ ਕਰਦੇ ਹੋ ਜੀ ਇਸ ਇਸ ਫਿਲਮ ਤੋਂ, ਕੀ ਉਮੀਦ ਹੈਗੀ ਹੈ?
ਅਸੀਂ ਯਾਰ ਬਹੁਤ ਨਾ ਇਹ ਫਿਲਮ ਤੁਸੀਂ ਦੇਖਿਆ ਹੋਣਾ, ਅਸੀਂ ਚੌਦਾਂ ਫਰਵਰੀ ਨੂੰ ਇਹਦਾ ਟੀਜ਼ਰ ਰਿਲੀਜ਼ ਕੀਤਾ ਸੀ। ਮਤਲਬ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਤੋਂ ਅਸੀਂ ਇਹ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਹਾਂ। ਉਹ ਪ੍ਰਮੋਸ਼ਨ ਕਰਨ ਦਾ ਕੌਨਫੀਡੈਂਸ ਵੀ ਜ਼ਿਆਦਾ ਹੀ ਆਉਂਦਾ ਜਦ ਤੁਹਾਨੂੰ ਫਿਲਮ 'ਤੇ ਭਰੋਸਾ ਹੋਵੇ, ਮਾਣ ਹੋਵੇ, ਤੁਹਾਨੂੰ ਲੱਗਦਾ ਕਿ ਯਾਰ ਅਸੀਂ ਠੀਕ ਫਿਲਮ ਬਣਾਈ ਹੈ।
ਹੂੰ
ਅਤੇ ਅਸੀਂ ਇਸੇ ਕਰਕੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹਦਾ ਟ੍ਰੇਲਰ ਪਹੁੰਚੇ, ਇਹਦੇ ਗਾਣੇ ਪਹੁੰਚਣ, ਫਿਲਮ ਦੀ ਅਵੇਅਰਨੈਸ ਪਹੁੰਚੇ। ਫਿਲਮ 'ਤੇ ਸਾਨੂੰ ਸਾਰੀ ਟੀਮ ਨੂੰ ਬਹੁਤ ਕੌਨਫੀਡੈਂਸ ਹੈ ਕਿ ਯਾਰ ਇਹ ਫਿਲਮ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਸ਼ੂਟ ਹੋਈ ਹੈ?
ਮੈਡਮ ਮੈਡਮ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ? ਤੁਸੀਂ ਕਹਿ ਰਹੇ ਹੋ ਕਿ ਮੇਰੀ ਫਰਸਟ ਫਿਲਮ ਹੈ, ਤੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ, ਫਿਲਮ ਕਰਕੇ ਕਿੱਦਾਂ ਦਾ ਲੱਗ ਰਿਹਾ?
हाँ जी। बहुत अच्छा लग रहा है, बहुत ज़्यादा अच्छा लग रहा है।
ਕੁਝ ਆਪਣਾ ਦੱਸੋ।
नहीं, मेरे को बहुत ज़्यादा अच्छा लग रहा है और टीम मेरी इतनी ज़्यादा अच्छी है, जैसे हम बता रहे कि हम अभी से इतना कॉन्फिडेंस है। मैं तो सेट पे ही ऐसा हो गया था कि हाँ, कुछ बहुत अच्छा है, बहुत अच्छा लग रहा है, बहुत अच्छे लोग
आपको लुधियाने में आके कैसा लग रहा है?
ਮੈਡਮ, ਪੰਜਾਬੀ ਫਿਲਮ 'ਚ ਤੁਹਾਡੀ ਪਹਿਲੀ ਐਂਟਰੀ ਹੈ?
हैं। हाँ जी, पहली एंट्री।
ਇਸ ਤੋਂ ਪਹਿਲੇ
सिर्फ गाने करें, पंजाबी मूवी फर्स्ट है।
ਸਿਰਫ ਗਾਣੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇਸ ਫਿਲਮ 'ਚ?
बहुत ज़्यादा अच्छा, हद से ज़्यादा अच्छा, गानों से ज़्यादा अच्छा।
ਨਹੀਂ, ਲੈਂਗੁਏਜ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਲੱਗਿਆ ਕਿ?
हाँ, थोड़ा बहुत, पर ज़्यादा नहीं, कर लिया मैनेज।
ਸਰ, ਤੁਸੀਂ ਪੰਜਾਬੀ ਫਿਲਮ ਦੀ ਇੰਡਸਟਰੀ ਦੀ ਸੱਚਾਈ ਦੀ ਗੱਲ ਕੀਤੀ ਹੈ ਕਿ ਮੋਸਟਲੀ ਪੰਜਾਬੀ ਸਿੰਗਰ ਹੀ ਫਿਲਮ 'ਚ ਹੀਰੋ ਹੁੰਦੇ ਹੋ। ਇਹ ਟ੍ਰੈਂਡ ਕਦੋਂ ਤੱਕ ਚੱਲਦਾ ਰਹੇਗਾ, ਚੇਂਜ ਵੀ ਹੋਏਗਾ?
ਇਹ ਵੀ ਨਾ ਜੀ ਮੈਂ
ਸਰ, ਮੈਂ ਵੀ ਤਾਂ ਹੈਗਾ।
ਪਰ
ਨਹੀਂ ਨਹੀਂ ਮੈਂ ਤੁਹਾਡੇ
ਹਾਂਜੀ ਬਾਈ, ਤੁਸੀਂ
ਤੁਸੀਂ ਐਜ਼ ਅ ਹੀਰੋ ਦੀ ਸਾਈਡ ਹੀਰੋ ਵਿਸ਼ ਕਰਦੇ ਆ ਤੁਸੀਂ ਹੀਰੋ ਆਓ।
ਸਾਈਡ ਨਹੀਂ ਹੈਗੇ, ਮੰਜੇ ਦੇ ਸੈਂਟਰ 'ਚ ਬੈਠੇ।
ਨਹੀਂ, ਹੁਣ ਵੀ ਸਾਈਡ ਤੇ ਪਾ।
ਨਹੀਂ ਨਹੀਂ ਤੁਹਾਡਾ ਨਾ ਮੈਂ ਉਹੀ ਗੱਲ ਹੈ ਨਾ ਜੀ, ਕੁਛ ਚੀਜ਼ਾਂ ਨਾ ਸਾਨੂੰ, ਕਿਉਂਕਿ ਸਾਨੂੰ ਕੁਛ ਚੀਜ਼ਾਂ ਪਤਾ ਹੁੰਦੀਆਂ ਤਾਂ ਸਾਨੂੰ ਲੱਗਦਾ ਯਾਰ ਐਵੇਂ ਹੀ ਹੈ। ਮਤਲਬ ਐਜ਼ ਅ ਦੇਵ ਬਾਈ ਨੇ ਹਨਾ, ਉਹ ਨੌਨ ਐਕਟਰ ਨੇ, ਹੋਰ ਵੀ ਮੁੰਡੇ ਬਹੁਤ ਆ ਰਹੇ ਆ ਔਰ ਸਿੰਗਰ ਉਹ ਮੈਂ ਤੁਹਾਡੇ, ਤੁਸੀਂ ਮੇਰੀ ਗੱਲ ਤਾਂ ਸੁਣੋ ਜੀ, ਤੁਸੀਂ ਮੇਰੀ ਪਹਿਲਾਂ ਮੈਨੂੰ ਜਵਾਬ ਤਾਂ ਦੇ ਦਿਓ।
ਪਰ ਸਰ, ਉਹ ਅੱਟ 'ਚ ਲੂਣ ਦੇ ਬਰਾਬਰ ਆ। ਹਾਂਜੀ ਹਾਂਜੀ ਹਾਂਜੀ।
ਬੋਲੋ ਬੋਲੋ ਜੀ, ਬੋਲੋ ਬੋਲੋ।
ਮਤਲਬ ਘੱਟੋ ਘੱਟ ਪੰਜਾਹ ਸਿੰਗਰਾਂ ਨੇ ਫਿਲਮਾਂ ਕੀਤੀਆਂ ਹੋਣੀਆਂ ਹਨਾ, ਪਰ ਅੱਜ ਤੁਹਾਡੇ ਕੋਲ ਗਿਣ ਕੇ ਪੰਜ ਨਾਮ ਜਾਂ ਛੇ ਨਾਮ ਹੀ ਹੋਣਗੇ ਜਿਹੜੇ ਲਗਾਤਾਰ ਸਕਸੈਸਫੁਲ ਫਿਲਮਾਂ ਦੇ ਰਹੇ ਆ।
ਹੂੰ
ਸੋ ਸਿਰਫ ਸਾਨੂੰ ਸਿਰਫ ਲੱਗਦਾ ਹੈ। ਔਰ ਦੂਸਰੀ ਗੱਲ ਕਿ ਇਹਦੇ 'ਚ ਜੇ ਕੋਈ ਬੰਦਾ ਵਧੀਆ ਸਿੰਗਰ ਹੈ ਤੇ ਨਾਲ ਉਹ ਵਧੀਆ ਐਕਟਿੰਗ ਕਰ ਰਿਹਾ ਔਰ ਆਡੀਅੰਸ ਕਬੂਲ ਰਹੀ ਹੈ, ਤੇ ਇਹਦੇ 'ਚ ਕੁਛ ਗਲਤ ਇਹ ਕੁਐਸਚਨ ਬਣਦਾ ਹੀ ਨਹੀਂ। ਮਤਲਬ ਇਹਦੇ 'ਚ ਤਾਂ ਹਾਂ ਸਾਰਿਆਂ ਨੂੰ ਚਾਂਸ ਮਿਲ ਰਿਹਾ।
ਨਹੀਂ ਨਹੀਂ
ਮਤਲਬ ਮਾਹੀ ਸਿੰਗਰ ਨਹੀਂ ਗੀ, ਪ੍ਰਾਂਜਲ ਸਿੰਗਰ ਨਹੀਂ ਗੀ, ਸ਼ਰਨ ਸਿੰਗਰ ਨਹੀਂ ਗਾ, ਕਰਮਜੀਤ,
ਨਹੀਂ, ਪਰ ਐਜ਼ ਅ ਹੀਰੋ ਦੀ ਗੱਲ ਕਰ ਰਹੀ ਸਰ। ਤੁਸੀਂ ਕੁਐਸਚਨ ਨਹੀਂ,
ਪਰ ਹੀਰੋ ਤੇ ਹੀਰੋਇਨ।
ਤੁਸੀਂ ਕੁਐਸਚਨ ਨਹੀਂ ਸਮਝਿਆ ਸਰ।
ਕੁਐਸਚਨ ਦੀ ਗੱਲ ਕਰ ਰਹੇ, ਕੁਐਸਚਨ ਕਿਉਂ ਨਹੀਂ ਬਣਦਾ ਜੀ? ਕੁਐਸਚਨ ਕਿਉਂ ਨਹੀਂ?
पर सिंगर जो गानों के सिंगर होते हैं,
ਕੋਈ ਲੇਡੀ ਸਿੰਗਰ, ਲੇਡੀ ਸਿੰਗਰ ਉਹ ਕਿਉਂ ਨਹੀਂ ਆ ਜਾਏ ਐਜ਼ ਅ ਹੀਰੋ?
क्यों नहीं आ रहे?
ਤੁਸੀਂ ਮੈਨੂੰ ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਸੀਂ ਕੁੜੀਆਂ ਨੂੰ ਹੀਰੋ ਨਹੀਂ ਮੰਨਦੇ ਫਿਲਮਾਂ ਦਾ? ਇਹ ਤਾਂ ਬੜੀ ਪਾਰਸ਼ੈਲਿਟੀ ਹੈ, ਇਹ ਬਹੁਤ ਪਾਰਸ਼ੈਲਿਟੀ ਹੈ।
ਲੇਡੀ ਸਿੰਗਰ ਕੋਈ ਵੀ ਇਸ ਤਰ੍ਹਾਂ ਆਈ ਐਕਟ੍ਰੈਸ ਜਿਹਨੂੰ ਗੁਰਲੇਜ਼ ਅਖਤਰ ਕਿਉਂ ਨਹੀਂ ਐਕਟ੍ਰੈਸ ਆ ਗਈ ਜੀ?
ਮੇਰੇ ਲਈ ਕੁੜੀਆਂ ਵੀ ਹੀਰੋ ਨੇ, ਮੇਰੇ ਲਈ ਕੁੜੀਆਂ ਵੀ ਹੀਰੋ ਨੇ ਫਿਲਮ ਦੀਆਂ।
ਹਾਂਜੀ,
क्यों? निमृत खैरा मैम है,
ਚਲੋ ਠੀਕ ਹੈ।
ਨਾਨ ਸਿੰਗਰ ਵੀ ਹੀਰੋ ਹੈਗੇ ਹੀ ਆ।
निमृत खैरा मैम सिंगर है और वो आर्टिस्ट भी है।
ਹੂੰ
एंड अकेला कोई भी चीज़ अधूरी एक बंदा नहीं कंप्लीट करता, जैसे आप हो, है ना, आपका प्रोफेशन जो है, पर आपका फ़ोन भी आपके साथ दे रहा है। एक चीज़ को बनाने के लिए हर बंदा साथ देता है। हम आर्टिस्ट हैं, हम सिंगर नहीं हैं, पर हमें पूरा करने के लिए कोई ना कोई टीम साथ देती है। एक सिंगर जो एज एन आर्टिस्ट काम करता है, उसको भी तो कोई जो साइड रोल होते हैं, जिनके आप जिनको साइड रोल कह रहे हो, पर वो बहुत बड़े पिलर्स होते हैं मूवी के, है ना। पब्लिक तो सिंगर को गाने में भी देख रही है, पर पब्लिक उनको लाइव भी देखना चाहती है मूवीज एंड ऑल में, तो वो हमारे मेन पिलर्स होते हैं और बिना पिलर के तो आप छत खड़ी कर ही नहीं सकते। तो हम वो छत है और वो हमारे पिलर्स हैं, तो हम उनके बिना नहीं, वो हमारे लिए।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
Thank you, thank you ma'am.
Gurnam ਜੀ ਲਾ-
Thank you so much.
ਹਾਲਾਂਕਿ ਮੇਰੀ ਸਕਰੀਨਿੰਗ ਬਾਈ ਨਾਲੋਂ
ਗੁਰਨਾਮ
ਗੁਰਨਾਮ ਜੀ, ਤੁਹਾਡੇ Song ਕਿੰਨੇ
ਵੱਧ ਆ
ਜੀ ਗੁਰਨਾਮ ਜੀ, ਲਾਸਟ ਦੇ
ਆ?
ਤਰਨਜੀਤ।
ਵਿੱਚ ਲੁਧਿਆਣਾ ਵਾਲਿਆਂ ਨੂੰ ਕੀ ਕਹੋਗੇ ਤੁਸੀਂ?
ਤੁਹਾਡੇ Song ਕਿੰਨੇ ਆ?
ਆਪਣੀ ਟੀਮ ਵੱਲੋਂ ਕੀ ਕਹੋਗੇ? ਇਹ ਫਿਲਮ ਲੈ ਕੇ ਆਏ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਯਾਰ, ਲੁਧਿਆਣਾ ਵਾ ਲੁਧਿਆਣਾ ਵਾਲਿਆਂ ਨਾਲ ਸਾਡਾ ਬਹੁਤ ਪਿਆਰ ਹੈ ਤੇ ਲੁਧਿਆਣਾ ਦੀ ਆਡੀਅੰਸ ਹਮੇਸ਼ਾ, ਮੈਂ ਬਹੁਤ ਬਲੈਸਡ ਹਾਂ ਕਿ ਗੁੱਡੀਆਂ ਪਟੋਲੇ ਲੁਧਿਆਣੇ ਦੇ ਵਿੱਚ ਬਹੁਤ ਵਧੀਆ ਬਿਜ਼ਨਸ ਕੀਤਾ, ਸੁਰਖੀ ਬਿੰਦੀ ਬਹੁਤ ਪਸੰਦ ਕੀਤੀ, ਲੇਖ ਫਿਲਮ ਮਨਵੀਰ ਬਾਈ ਨੇ ਡਾਇਰੈਕਟ ਕੀਤੀ ਸੀ, ਲੇਖ ਦਾ ਬਿਜ਼ਨਸ ਬਹੁਤ ਵਧੀਆ ਸੀ। ਸੋ ਲੁਧਿਆਣਾ ਸਾਡੇ ਲਈ ਬਹੁਤ ਖਾਸ ਸ਼ਹਿਰ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਲੁਧਿਆਣੇ ਵੱਲੋਂ ਸਾਨੂੰ ਇੱਕ ਵਾਰ ਫਿਰ ਭਰਪੂਰ ਪਿਆਰ ਮਿਲੇ।
ਤੁਸੀਂ ਕਿਹਾ ਜੀ ਲੁਧਿਆਣਾ ਸਾਡੇ ਲਈ ਖਾਸ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੇ ਸਿਲਵਰ ਸਕਰੀਨ, ਸਿੰਗਲ ਸਕਰੀਨ ਹੈ ਜਿਹੜੀ, ਉਹ ਬੜੇ ਪਰੇਸ਼ਾਨ ਨੇ, ਉਹਨਾਂ ਦਾ ਬਿਜ਼ਨਸ ਨਹੀਂ ਚੱਲ ਰਹੇ ਔਰ ਕਿਤੇ ਨਾ ਕਿਤੇ ਥੀਏਟਰ ਨੇ ਜਿਹੜੇ ਬੰਦ ਦੀ ਕਗਾਰ ਤੇ ਆ।
ਅੱਛਾ ਜੀ,
ਤਾਂ ਉਹ ਕਹਿੰਦੇ ਸਾਡੇ ਕੋਲੇ ਵਿਜ਼ਿਟ ਵੀ ਨਹੀਂ ਕਰਦੇ ਔਰ ਨਾ ਹੀ ਸਾਡੇ ਨਾਲ ਕੋਈ ਗੱਲਬਾਤ ਕਰਦੇ ਆ।
ਮੈਂ
ਜੇਕਰ ਪ੍ਰਮੋਸ਼ਨ ਵੀ ਕਰਦੇ ਆ ਤੇ ਕਿਤੇ ਬਾਹਰ ਕਰਦੇ ਆ। ਤੇ ਉਹ ਕਹਿੰਦੇ ਸਾਡੇ ਵੱਲ ਧਿਆਨ ਦਿੱਤਾ ਜਾਵੇ ਕਿਉਂਕਿ ਉਸ ਉਸ ਸਿੰਗਲ ਸਕਰੀਨ ਦੇ ਨਾਲ।
ਠੀਕ ਹੈ, ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ, ਇਸ ਫਿਲਮ ਦੀ ਵਿਜ਼ਿਟ ਮੈਂ ਇਹ ਮੈਂ ਨੋਟ ਕਰ ਲਿਆ। ਹੰਡਰਡ ਪਰਸੈਂਟ ਮੈਂ ਸਿੰਗਲ ਸਕਰੀਨ ਦੀ ਜਦੋਂ ਫਿਲਮ ਦੇ ਪ੍ਰੀਮੀਅਰਸ ਹੋਣਗੇ, ਮੈਂ ਹੰਡਰਡ ਪਰਸੈਂਟ ਵਿਜ਼ਿਟ ਕਰੂੰਗਾ, ਇਹ ਪ੍ਰੋਮਿਸ ਹੈ ਮੇਰਾ। ਤੁਸੀਂ ਉਹਨਾਂ ਸਾਰਿਆਂ ਨੂੰ ਮੈਸੇਜ ਲਾ ਦਿਓ।
ਸਰ ਸਰ ਤੁਹਾਡੇ Song ਕਿੰਨੇ ਆ ਇਹਦੇ ਵਿੱਚ?
ਮੈਂ ਹੀ ਗਾਏ ਆ ਜੀ ਸਾਰੇ। ਇੱਕ ਜੈਸਮਿਨ ਅਖਤਰ ਨੇ ਗਾਇਆ ਮੇਰੇ ਨਾਲ, ਕੋ ਕੋ ਆਰਟਿਸਟ ਨੇ, ਤੇ ਇੱਕ ਕੋ ਆਰਟਿਸਟ ਨੇ ਦੀਪਕ ਢਿੱਲੋਂ ਮੈਡਮ, ਉਹਨਾਂ ਨੇ ਨਾਲ ਗਾਇਆ।
ਤੁਹਾਡੇ ਸਾਰੇ ਗਾਏ, ਕੋਈ ਫੇਵਰੇਟ Song?
ਕਰਮਜੀਤ ਭਾਜੀ ਨੇ ਵੀ ਗਾਇਆ ਇੱਕ ਗਾਣਾ ਥੋੜਾ ਜਿਹਾ।
ਕੋਈ Song ਦੇ ਦੋ ਬੋਲ।
ਉਹ ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਹੀ ਰੰਗੀਏ ਸ਼ਰਾਬ ਵਰਗੀ, ਉਹ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਰ ਆ ਪੰਜਾਬ ਵਰਗੀ, ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਹੀ ਰੰਗੀਏ ਸ਼ਰਾਬ ਵਰਗੀ।
ਕਿਆ ਬਾਤ ਹੈ ਜੀ! ਗੱਭਰੂ ਗੁਲਾਬ ਵਰਗਾ, ਇਸ਼ਕ ਮੁਹੱਬਤ ਦੀਆਂ ਗੱਲਾਂ ਕਰ ਰਹੇ ਆ, ਰੋਜ਼ ਰੋਜ਼ੀ ਤੇ ਗੁਲਾਬ ਕਮਿੰਗ।